ਹਾਂ, ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਬੇਸਿਕ ਜਿਹੜਾ ਟੈਸਟ ਆ ਸੰਖਿਆਵਾਂ ਵਾਲਾ, ਉਹ ਕਰਦੇ ਪਏ ਆ। 80 ਨੰਬਰ ਟੈਸਟ, 10 ਸਵਾਲ ਕਰ ਲਏ ਆਪਾਂ। ਹੁਣ ਬੇਟਾ ਆਪਾਂ 11 ਨੰਬਰ ਸਵਾਲ ਤੇ ਆ ਗਏ। ਕਹਿੰਦਾ ਪਹਿਲੀਆਂ ਦੋ ਅਭਾਜ ਸੰਖਿਆਵਾਂ ਦਾ ਜੋੜ ਹੋਵੇਗਾ। ਤਾਂ ਪਹਿਲੀਆਂ ਦੋ ਅਭਾਜ ਸੰਖਿਆਵਾਂ, ਬੇਟਾ ਅਭਾਜ ਸੰਖਿਆਵਾਂ, ਸਭ ਤੋਂ ਪਹਿਲੀ ਅਭਾਜ ਸੰਖਿਆ 2 ਆ। ਇੱਕ ਸੰਖਿਆ ਨਾ ਅਭਾਜ ਆ ਨਾ ਅਭਾਜ ਹੈਗੀ ਆ, ਠੀਕ ਹੈ। ਇੱਕ ਨੰਬਰ ਦੀ ਆਪਣੀ ਵੱਖਰੀ ਪਛਾਣ ਹੈਗੀ ਹੈ, ਠੀਕ ਹੈ, ਸਿਸਟਮ ਦੇ ਵਿੱਚ। ਤਾਂ ਪਹਿਲੀ ਸੰਖਿਆ 2, ਦੂਜੀ ਸੰਖਿਆ 3, ਤਾਂ ਦੋਵਾਂ ਸੰਖਿਆਵਾਂ ਦਾ ਜੋੜ ਕਿੰਨਾ ਹੋਵੇਗਾ? ਇਹ ਬੇਟਾ ਆਪਾਂ ਉੱਤਰ ਦੇ ਦਿੰਨੇ ਆ 5। 2 ਤੇ 3 ਕਿੰਨੇ ਹੁੰਦੇ ਆ? 5। ਤਾਂ B1 ਸਾਡਾ ਰਾਈਟ ਆਨਸਰ ਹੋਊਗਾ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਉਹ ਅਭਾਜ ਸੰਖਿਆ ਦੱਸੋ ਜਿਸ ਦੇ ਇਕਾਈ ਸਥਾਨ ਤੇ 5 ਹੋਵੇ। ਤਾਂ ਬੇਟਾ ਉਹ ਅਭਾਜ ਸੰਖਿਆ ਜਿਹਦੇ ਇਕਾਈ ਸਥਾਨ ਤੇ 5 ਹੋਵੇ, ਬੇਟਾ ਆਹ ਧਿਆਨ ਨਾਲ ਦੇਖੋ ਬੇਟਾ, ਇਹ 105, 105 ਤਾਂ ਭਾਜ ਸੰਖਿਆ, ਅਭਾਜ ਸੰਖਿਆ ਦੱਸਣੀ ਹੈ, ਠੀਕ ਹੈ। B 15, 15 5 ਤੇ ਵੰਡੇ ਜਾਂਦੇ ਆ, 35 ਵੀ 5 ਤੇ ਵੰਡੇ ਜਾਂਦੇ, ਸਿਰਫ 5 ਆ ਬੇਟਾ ਇਕੱਲੇ। ਇਹ ਇਕਾਈ ਅੰਕ ਆਪਣੇ ਆਪ ਦੇ ਵਿੱਚ ਹੀ ਅਭਾਜ ਹੈਗਾ, ਹੋਰ ਕੋਈ ਬਾਕੀ ਸਾਰੀਆਂ ਭਾਜ ਸੰਖਿਆਵਾਂ। ਇਸ ਕਰਕੇ D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 13। ਕਹਿੰਦਾ ਕਿਸੇ ਜਿਸਤ ਅਭਾਜ ਸੰਖਿਆ ਬਾਰੇ ਦੱਸੋ। ਤਾਂ ਬੇਟਾ ਨੰਬਰ ਸਿਸਟਮ ਦੇ ਵਿੱਚ ਕੇਵਲ ਅਤੇ ਕੇਵਲ ਦੋ ਹੀ ਅਜਿਹੀ ਸੰਖਿਆ ਜਿਹੜੀ ਜਿਸਤ ਵੀ ਹੈ ਤੇ ਅਭਾਜ ਵੀ ਹੈ, ਠੀਕ ਹੈ। ਇਸ ਕਰਕੇ A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 14। ਕਹਿੰਦਾ ਆ ਇੱਕ ਸੰਖਿਆ ਦਿੱਤੀ ਹੋਈ ਹੈ, ਕਹਿੰਦਾ ਇਹਦੇ ਵਿੱਚ 3 ਦਾ ਸਥਾਨਕ ਮੁੱਲ ਦੱਸੋ। ਤਾਂ ਬੇਟਾ ਇਹ ਦੇਖੋ, ਇਕਾਈ, ਦਹਾਈ, ਸੈਂਕੜਾ, ਹਜ਼ਾਰਵੇਂ ਸਥਾਨ ਤੇ ਹੈ 3। ਤਾਂ 3 ਦਾ ਸਥਾਨਕ ਮੁੱਲ ਕਿਵੇਂ ਕੱਢਾਂਗੇ? 3 ਗੁਣਾ ਜਿਹੜੇ ਸਥਾਨ ਤੇ ਹੈ, ਇਕਾਈ, ਦਹਾਈ, ਸੈਂਕੜਾ ਤੇ ਹਜ਼ਾਰ, ਹਜ਼ਾਰਵੇਂ ਸਥਾਨ ਦੇ ਉੱਤੇ 3 ਗੁਣਾ 1000 ਬਰਾਬਰ 3000 ਉੱਤਰ ਆ ਗਿਆ। ਜਾਂ ਤੀਆ ਬਾਹਰ ਕੱਢ ਕੇ ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਜ਼ੀਰੋਆਂ ਲਾ ਦਿੰਨੇ ਆ। A1 ਆ ਜਿਹੜਾ ਬੇਟਾ ਸਾਡਾ ਰਾਈਟ ਆਨਸਰ ਬਣਦਾ ਪਿਆ, ਅਸੀਂ A1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 15। ਹੇਠ ਲਿਖਿਆਂ ਵਿੱਚੋਂ 3 ਕਿਸ ਸੰਖਿਆ ਦੇ ਇਕਾਈ ਸਥਾਨ ਤੇ ਹੈ? ਤਾਂ ਬੇਟਾ ਤੀਆ ਇਕਾਈ ਆ ਸੱਜੇ ਹੱਥ ਸਭ ਤੋਂ ਇਕਾਈ ਸਥਾਨ ਹੁੰਦਾ, ਇੱਥੇ 1 ਹੈ ਇਕਾਈ ਸਥਾਨ ਤੇ, ਇੱਥੇ ਵੀ 1 ਹੈ, ਇੱਥੇ 3 ਹੈ। ਤਾਂ C1 ਸਾਡਾ ਰਾਈਟ ਆਨਸਰ ਆਊਗਾ। C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ 16, 1 ਦੀ ਘਾਤ 0 ਦਾ ਮੁੱਲ ਹੋਵੇਗਾ। ਤਾਂ ਬੇਟਾ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਰ ਚੁੱਕਿਆ ਵੀ ਜਦੋਂ ਕਿਸੇ ਵੀ ਨੰਬਰ ਦੀ ਘਾਤ 0 ਹੋ ਜਾਂਦੀ ਹੈ ਤਾਂ ਉੱਤਰ ਹਮੇਸ਼ਾ ਹੀ 1 ਰਹਿੰਦਾ ਹੈ, 1 ਉੱਤਰ ਆਊਗਾ। ਤਾਂ 1 ਦੀ ਘਾਤ 0 ਦਾ ਮੁੱਲ 1, A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 17। ਸਵਾਲ ਨੰਬਰ 17 ਨੂੰ ਧਿਆਨ ਦੇ ਨਾਲ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਅਭਾਜ ਹੈ? ਤਾਂ ਬੇਟਾ ਕਿਹੜੀ ਸੰਖਿਆ ਅਭਾਜ ਹੈ? ਸਵਾਲ ਨੰਬਰ 27। ਤੇ ਇਹਦੇ ਵਿੱਚ ਬੇਟਾ ਜਦੋਂ ਧਿਆਨ ਨਾਲ, ਕਿਹੜੀ ਸੰਖਿਆ ਅਭਾਜ ਹੈ? 161। ਹਾਂ ਬੇਟਾ, ਤਾਂ ਇਹ ਬੇਟਾ ਤੁਸੀਂ ਧਿਆਨ ਦੇ ਨਾਲ ਇਹਦਾ ਅਭਿਆਸ ਕਰੋਗੇ ਤਾਂ ਤੁਹਾਨੂੰ ਆਊਗਾ 161 ਆ ਜਿਹੜੀ ਬੇਟਾ ਸੰਖਿਆ, ਇਹ 7 ਦੇ ਪਹਾੜੇ ਤੇ ਵੰਡੀ ਜਾਂਦੀ ਹੈ। 161 ਵੰਡੀ ਜਾਂਦੀ ਹੈ, 221 13 ਦੇ ਪਹਾੜੇ ਤੇ ਵੰਡੀ ਜਾਂਦੀ ਹੈ। ਠੀਕ ਹੈ। ਤੇ ਦੂਜੀ ਜਿਹੜੀ ਸੰਖਿਆ ਹੈਗੀ ਹੈ 437 19 ਦੇ ਪਹਾੜੇ ਤੇ ਵੰਡੀ ਜਾਂਦੀ ਹੈ। ਸਿਰਫ ਬੇਟਾ 161 ਆ ਜਿਹੜੀ, 161 ਵੰਡੀ ਜਾਂਦੀ ਹੈ ਸਿਰਫ। ਇਹਦੇ ਵਿੱਚ ਬੇਟਾ ਜਿਹੜੀ ਸੰਖਿਆ ਹੈਗੀ ਹੈ 373, ਉਹ ਕਿਸੇ ਵੀ ਪਹਾੜੇ ਤੇ ਵੰਡੀ ਨਹੀਂ ਜਾਂਦੀ, ਇਸ ਕਰਕੇ 373 ਆ ਸਾਡਾ ਰਾਈਟ ਆਨਸਰ ਹੈਗਾ। ਇਹ ਬੇਟਾ ਤੁਹਾਨੂੰ ਅਭਿਆਸ ਦੇ ਨਾਲ ਆਊਗਾ। ਸੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 18। ਸਵਾਲ ਨੰਬਰ 18, ਦੋ ਲਗਾਤਾਰ ਜਿਸਤ ਸੰਖਿਆਵਾਂ ਦਾ ਅੰਤਰ ਹੁੰਦਾ ਹੈ। ਜਿਸਤ ਸੰਖਿਆਵਾਂ ਬੇਟਾ 2, 4, 6, 8 ਹੁੰਦੀਆਂ, ਤਾਂ ਸਿਰਫ ਜਿਵੇਂ 2, 4, 6 ਤੇ 8, 2, 4, 6, ਤਾਂ ਕਿੰਨਾ ਅੰਤਰ ਹੈ ਬੇਟਾ ਵਿੱਚ? 2 ਦਾ ਅੰਤਰ ਹੁੰਦਾ। ਦੋ ਲਗਾਤਾਰ ਜਿਸਤ ਸੰਖਿਆਵਾਂ ਦੇ ਵਿੱਚ 2 ਦਾ ਅੰਤਰ ਹੁੰਦਾ। A1 ਸਾਡਾ ਰਾਈਟ ਆਨਸਰ ਹੈਗਾ ਆ। ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਸਵਾਲ ਨੰਬਰ 19। ਸਵਾਲ ਨੰਬਰ 19 ਦੇ ਵਿੱਚ ਕੀ ਕਹਿੰਦਾ ਪਿਆ? 28,328 ਵਿੱਚ ਆਏ 8 ਦੇ ਸਥਾਨਕ ਮੁੱਲਾਂ ਦਾ ਅੰਤਰ ਹੈ। ਤਾਂ ਬੇਟਾ ਸਥਾਨਕ ਮੁੱਲਾਂ ਦਾ ਅੰਤਰ ਹੈ ਜਿਹੜਾ, ਉਹ ਆਪਾਂ ਪਹਿਲਾਂ ਐਸ 8 ਦਾ ਸਥਾਨਕ ਮੁੱਲ ਵੱਡੇ ਦਾ ਲੈ ਲੈਂਦੇ। ਇਹ ਆਜੂ 8 ਗੁਣਾ 1000, 8000, 8 ਨਾਲ 3 ਬਿੰਦੀਆਂ। ਪਹਿਲੇ ਆਠੇ ਦਾ ਸਥਾਨਕ ਮੁੱਲ ਕਿੰਨਾ ਆਜੂ? 8 ਗੁਣਾ 1000, ਬਰਾਬਰ 8000। ਦੂਜਾ 8 ਇਕਾਈ ਸਥਾਨ ਤੇ ਹੈ, 8 ਗੁਣਾ 1 ਬਰਾਬਰ 8। ਤਾਂ ਦੋਵਾਂ ਦਾ ਅੰਤਰ, 10 ਚੋਂ 8 ਗਏ 2, 9 ਦੇ 9, 9 ਦੇ 9, 7 ਦੇ 7, 7992। ਕਿੰਨਾ ਉੱਤਰ ਆ ਗਿਆ? 7992। ਤਾਂ ਅਸੀਂ ਬੇਟਾ ਆ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 20। ਕਹਿੰਦਾ ਪਿਆ 10 ਅਤੇ 20 ਦੇ ਦਰਮਿਆਨ ਕੁੱਲ ਅਭਾਜ ਸੰਖਿਆਵਾਂ ਹਨ। 10 ਤੋਂ ਬਾਅਦ 'ਚ ਬੇਟਾ ਜਿਹੜੀ ਅਗਲੀ ਸੰਖਿਆ 11 ਅਭਾਜ ਹੈਗੀ ਹੈ, 12 ਵੰਡੀ ਜਾਂਦੀ, 13 ਅਭਾਜ ਹੈ, 13 ਤੋਂ ਬਾਅਦ ਦੇ ਵਿੱਚ 14 ਵੰਡੀ ਜਾਂਦੀ, 15 ਵੰਡੀ ਜਾਂਦੀ, 16 ਵੀ ਵੰਡੀ ਜਾਂਦੀ, 17 ਅਭਾਜ ਹੈਗੀ ਹੈ, 17 ਕਿਸੇ ਪਹਾੜੇ ਤੇ ਨਹੀਂ, 18 ਵੰਡੀ ਜਾਂਦੀ, 19 ਵੰਡੀ, 18 ਵੰਡੀ ਜਾਂਦੀ, 19 ਨਹੀਂ ਵੰਡੀ ਜਾਂਦੀ। ਤਾਂ ਕਿੰਨੀਆਂ ਅਭਾਜ ਸੰਖਿਆਵਾਂ ਆ ਗਈਆਂ? 11, 13, 17, 19, 1, 2, 3 ਤੇ 4। ਤਾਂ ਬੇਟਾ ਇਹਦਾ ਉੱਤਰ ਕਿੰਨਾ ਆ ਜਾਊਗਾ? C1 ਇਹਦਾ ਰਾਈਟ ਆਨਸਰ ਆ ਜਾਊਗਾ। ਇਹਦੇ ਨਾਲ ਹੀ ਬੇਟਾ ਅਸੀਂ C1 ਨੂੰ ਰਾਈਟ ਆਨਸਰ ਟਿਕ ਕਰ ਦਾਂਗੇ। ਇਹਦੇ ਨਾਲ ਹੀ ਬੇਟਾ ਇਹਦੇ ਅਗਲੇ 10 ਸਵਾਲ 11 ਤੋਂ 20 ਤੱਕ ਕੰਪਲੀਟ ਹੋ ਗਏ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।